ਕਿਸਾਨ ਹਰ ਜਗ੍ਹਾ ਤੇ ਰੋਸ ਮੁਜ਼ਾਹਰੇ ਕਰ ਰਹੇ ਨੇ, ਧਰਨਾ ਦੇ ਰਹੇ ਨੇ, ਪ੍ਰਦਰਸ਼ਨ ਕਰਦੇ ਪਏ ਨੇ।
ਉਹ ਤਾਂ ਲਗਜ਼ਰੀ ਦਿਖਾਣ ਆਏ ਸੀ, ਤਾਂ ਲਗਜ਼ਰੀ ਦਿਖਾਣ ਆਏ ਸੀ, ਸਿਰਫ ਆਪਣੀ ਟੀਆਰਪੀ ਲੈਣ ਆਇਆ ਸੀ, ਪਰ ਟੀਆਰਪੀ ਵੀ ਨਹੀਂ ਮਿਲੀ, ਉਲਟਾ ਬੇਇੱਜ਼ਤੀ ਜ਼ਰੂਰ, ਟਰੋਲ ਜ਼ਰੂਰ ਮਿਲ ਗਿਆ।
ਕਾਲਾ ਕਾਨੂੰਨ ਕਿਹਾ, ਧਰਨੇ ਪ੍ਰਦਰਸ਼ਨ ਵੀ ਕੀਤੇ ਗਏ। ਤੁਸੀਂ ਇਸ ਬਿੱਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਾਲੇ ਦਿਨ ਇਤਿਹਾਸ 'ਚ ਲਿਖੇ ਜਾਣਗੇ ਪੰਜਾਬ ਦੀ ਕਿਸਾਨੀ ਦੇ ਵਿੱਚ ਇਸ ਬਿੱਲ ਨੂੰ ਲੈ ਕੇ। ਕਿਸਾਨੀ ਦਾ ਬੇਸ ਹੀ ਖਤਮ ਕਰਤਾ ਹੈਗਾ ਜਿਹੜਾ ਮੋਦੀ ਸਰਕਾਰ ਨੇ। ਕਿਸਾਨ ਤੋਂ ਤਾਂ ਉਹਦਾ ਜ਼ਮੀਨ ਦਾ ਹੱਕ ਵੀ ਖੋਹਿਆ ਜਾ ਰਿਹਾ, ਉਹਦੇ ਤੋਂ ਕਾਗਜ਼ ਲਏ ਜਾ ਰਹੇ ਆ।
ਇਹ ਜ਼ਿਮੀਂਦਾਰ ਵਾਸਤੇ ਬਹੁਤ ਮਾੜੇ ਹੈ। ਇਹ ਸਾਨੂੰ ਮਾਰ ਕੇ ਖੀਰ ਖਵਾਉਣ ਵਾਲੀ ਗੱਲ ਹੈ।
ਨਮਸਕਾਰ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਵੈਸੇ ਤਾਂ ਦੇਸ਼ ਭਰ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ ਕਈ ਮੁੱਦਿਆਂ ਨੂੰ ਲੈ ਕੇ ਪ੍ਰਦਰਸ਼ਨ ਹੋ ਰਹੇ ਨੇ, ਪਰ ਬੀਤੇ ਦਿਨੀ ਮੋਦੀ ਸਰਕਾਰ ਦੇ ਵੱਲੋਂ ਲਿਆਂਦੇ ਗਏ ਨਵੇਂ ਖੇਤੀ ਕਾਨੂੰਨ ਨੂੰ ਲੈ ਕੇ ਦੇਸ਼ ਭਰ ਦੇ ਕਿਸਾਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਟ੍ਰੇਨਾਂ ਰੋਕੀਆਂ ਜਾ ਰਹੀਆਂ ਨੇ, ਸੜਕਾਂ ਜਾਮ ਕੀਤੀਆਂ ਜਾ ਰਹੀਆਂ ਨੇ। ਮੋਦੀ ਸਰਕਾਰ ਤੇ ਇਸ ਖੇਤੀ ਕਾਨੂੰਨ ਨੂੰ ਵਾਪਸ ਲੈਣ ਤੇ ਜ਼ੋਰ ਪਾਇਆ ਜਾ ਰਿਹਾ। ਤੇ ਇਸ ਦੇ ਹੀ ਤਹਿਤ ਜਦੋਂ ਅਸੀਂ ਪਾਰਟੀ ਨੇਤਾਵਾਂ ਅਤੇ ਕਿਸਾਨ ਭਾਈਚਾਰਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਕੀ ਵਿਚਾਰ ਸਨ, ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਇਸ ਖਾਸ ਰਿਪੋਰਟ ਦੇ ਵਿੱਚ। ਤੇ ਹੁਣ ਸਾਡੇ ਨਾਲ ਜੁੜੇ ਨੇ ਯੂਥ ਅਕਾਲੀ ਦਲ ਦੇ ਪ੍ਰਧਾਨ ਗੁਰਦੀਪ ਸਿੰਘ ਗੋਸ਼ਾ ਜੀ। ਅਸੀਂ ਗੱਲ ਕਰਾਂਗੇ ਕਿਸਾਨਾਂ ਦੇ ਹੀ ਬਿੱਲਾਂ ਨੂੰ ਲੈ ਕੇ, ਜਿਸ ਦੇ ਵਿਰੋਧ ਵਿੱਚ ਕਿਸਾਨ ਰੋਸ ਪ੍ਰਦਰਸ਼ਨ ਕਰ ਰਹੇ ਨੇ, ਧਰਨੇ ਕਰ ਰਹੇ ਨੇ। Hello sir.
Hello ਜੀ, ਸਤਿ ਸ਼੍ਰੀ ਅਕਾਲ ਜੀ। SMZ News ਦਾ ਸਾਰਿਆਂ ਦਾ ਧੰਨਵਾਦ ਜੀ।
ਸਰ, ਜਿਸ ਤਰ੍ਹਾਂ ਕਿ ਕਿਸਾਨ ਹਰ ਜਗ੍ਹਾ ਤੇ ਰੋਸ ਮੁਜ਼ਾਹਰੇ ਕਰ ਰਹੇ ਨੇ, ਧਰਨਾ ਦੇ ਰਹੇ ਨੇ, ਪ੍ਰਦਰਸ਼ਨ ਕਰਦੇ ਪਏ ਨੇ, ਇਹਨਾਂ ਦੇ ਸਮਰਥਨ ਨੂੰ ਲੈ ਕੇ ਹੁਣੀ ਰਾਹੁਲ ਗਾਂਧੀ ਜੀ ਇਹਨਾਂ ਨੇ ਦੌਰਾ ਕੀਤਾ ਪੂਰੇ ਪੰਜਾਬ ਦਾ, ਤਾਂ ਇਸ ਦੌਰੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਵਿਚਾਰ ਨੇ ਤੁਹਾਡੇ ਇਸ ਤੇ?
ਦੇਖੋ, ਕਿਸਾਨ ਮਾਰੂ ਬਿੱਲ ਹੈ ਉਹ ਤਾਂ ਠੀਕ ਹੈ, ਪਰ ਜੇ ਕਾਂਗਰਸ ਦੀ ਰਾਹੁਲ ਗਾਂਧੀ ਦੀ ਗੱਲ ਕਰ ਲਈਏ, ਉਹ ਤਾਂ ਲਗਜ਼ਰੀ ਦਿਖਾਣ ਆਏ ਸੀ। ਲਗਜ਼ਰੀ ਤੁਸੀਂ ਦੇਖੋ ਵੀ ਅੱਜ ਤੱਕ ਵੀ ਟਰੈਕਟਰਾਂ ਦੇ ਉੱਤੇ ਸੋਫੇ ਨਹੀਂ ਲੱਗੇ ਸੀ। ਸੋਫੇ ਲਾ ਕੇ ਮੈਂ ਹੈਰਾਨ ਹੁੰਨਾ ਵੀ ਜਦੋਂ ਪਾਰਲੀਮੈਂਟ 'ਚ ਜ਼ਰੂਰਤ ਸੀ, ਇਹਨਾਂ ਦੇ 31 ਮੈਂਬਰ ਗੈਰ ਹਾਜ਼ਰ ਕਿਉਂ ਰਹੇ? ਜਦੋਂ ਰਾਜ ਸਭਾ 'ਚ ਜ਼ਰੂਰੀ ਸੀ, 40 ਇਹਨਾਂ ਦੇ ਰਾਜ ਸਭਾ ਮੈਂਬਰ ਹੈ, ਉਦੋਂ ਕਿਉਂ ਨਹੀਂ ਬੋਲੇ? ਜੇ ਸਰਕਾਰ ਹੋਵੇ ਉੱਥੇ, ਇੱਥੇ ਪੰਜਾਬ 'ਚ ਕਾਂਗਰਸ ਦੀ, ਤੇ ਇੱਥੇ ਪ੍ਰੋਟੈਸਟ ਕਰਨ ਦਾ ਕੀ ਮਤਲਬ ਹੋਇਆ? ਪ੍ਰੋਟੈਸਟ ਦਿੱਲੀ 'ਚ ਕਰਦੇ, ਦਿੱਲੀ ਦੇ ਵਿੱਚ ਬੈਠੇ ਹੋਏ ਆ, ਰਾਜ ਸਭਾ ਦੇ ਵਿੱਚ ਬਾਹਰ ਕਰਦੇ, ਅੰਦਰ ਕਰਦੇ, ਸੰਸਦ ਭਵਨ ਦੇ ਬਾਹਰ ਕਰਦੇ, ਅੰਦਰ ਕਰਦੇ, ਪਰ ਇੱਥੇ ਆ ਕੇ ਇੱਕ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਸਾਨਾਂ ਨੂੰ ਨਕਾਰਤਾ। ਕੋਈ ਵੀ ਕਿਸਾਨ ਮਿਲਣ ਨਹੀਂ ਉਹਨਾਂ ਨੂੰ ਆਇਆ ਤੇ ਉਹ ਕਿਹਨਾਂ ਨੂੰ ਦਿਖਾਣ ਆਇਆ? ਸਿਰਫ ਆਪਣੀ ਟੀਆਰਪੀ ਲੈਣ ਆਇਆ ਸੀ, ਪਰ ਟੀਆਰਪੀ ਵੀ ਨਹੀਂ ਮਿਲੀ, ਉਲਟਾ ਬੇਇੱਜ਼ਤੀ ਜ਼ਰੂਰ, ਟਰੋਲ ਜ਼ਰੂਰ ਮਿਲ ਗਿਆ। ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਹੱਕਾਂ ਦੇ ਵਿੱਚ ਪਹਿਲਾਂ ਵੀ ਖੜੀ ਸੀ, ਹੁਣ ਵੀ ਖੜੀ ਤੇ ਅੱਗੋਂ ਵੀ ਖੜੀ ਰਹੇਗੀ। ਜਦੋਂ ਜ਼ਰੂਰਤ ਪਈ, ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਵੀ ਮਾਰਿਆ ਪਾਰਲੀਮੈਂਟ ਦੇ ਅੰਦਰ, ਰਾਜ ਸਭਾ ਦੇ ਅੰਦਰ ਵੀ ਮਾਰਿਆ। ਤੇ ਆਪਣਾ ਜਿਹੜਾ ਬੀਬਾ ਜੀ ਨੇ, ਹਰਸਿਮਰਤ ਕੌਰ ਬਾਦਲ ਜੀ ਨੇ ਜਿਹੜਾ ਅਸਤੀਫਾ ਦੇ ਕੇ ਸਾਬਤ ਕੀਤਾ ਕਿ ਜੇ ਕਿਸਾਨ ਮਾਰੂ ਬਿੱਲ ਆਏਗਾ ਤੇ ਅਸੀਂ ਤੁਹਾਨੂੰ ਛੱਡ ਦਾਂਗੇ। ਅਸੀਂ ਜਦਕਿ ਬੜੇ ਲੰਬੇ ਸਮੇਂ ਦੀ ਸਾਡੀ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਸੀ, ਪਰ ਅਸੀਂ ਤਾਜ ਨਹੀਂ ਦੇਖਿਆ, ਤਖਤੋ ਤਾਜ ਨਹੀਂ ਦੇਖੇ, ਅਸੀਂ ਕਿਸਾਨਾਂ ਦੇ ਹੱਕ ਦੇਖੇ ਤੇ ਉਸ ਤੋਂ ਬਾਅਦ ਉਹਨਾਂ ਨਾਲ ਨਾਤਾ ਤੋੜ ਕੇ ਅਸੀਂ ਸਾਬਤ ਕੀਤਾ ਅਸੀਂ ਕਿਸਾਨਾਂ ਦੀ ਪਾਰਟੀ, ਕਿਉਂਕਿ ਹਰ ਅਕਾਲੀ ਇੱਕ ਕਿਸਾਨ ਹੈ ਤੇ ਹਰ ਕਿਸਾਨ ਅਕਾਲੀ ਹੈ। ਤੇ ਮੈਂ ਸਮਝਦਾ ਕਿ ਜਿਹੜਾ ਮਾਰਚ ਅਸੀਂ ਚੰਡੀਗੜ੍ਹ ਲੈ ਗਏ ਸੀ, ਜਿਹੜਾ ਸਮੁੱਚੇ ਕਿਸਾਨ ਜਥੇਬੰਦੀਆਂ, ਕਿੰਨਾ ਤਕੜਾ, ਮਤਲਬ ਵੱਡਾ ਰਸ਼, ਉਹ ਸ਼ਕਤੀ ਪ੍ਰਦਰਸ਼ਨ ਹੀ ਹੋ ਗਿਆ ਸੀ ਕੁਦਰਤੀ ਪ੍ਰਮਾਤਮਾ ਵੱਲੋਂ। ਤਾਂ ਕਰਕੇ ਹੋ ਗਿਆ ਕਿ ਪੰਜਾਬ ਦੇ ਵਿੱਚ ਜਦੋਂ ਜਦੋਂ ਕ੍ਰਾਂਤੀ ਆਈ ਹੈ, ਚਾਹੇ ਮੁਗਲਾਂ ਦਾ ਟਾਈਮ ਸੀ, ਚਾਹੇ ਅੰਗਰੇਜ਼ਾਂ ਦਾ ਟਾਈਮ ਸੀ, ਪੰਜਾਬ ਦੇ ਵਿੱਚੋਂ ਆਈ ਹੈ ਤੇ ਇਹ ਵੀ ਕ੍ਰਾਂਤੀ ਉੱਠ ਗਈ। ਅਸੀਂ ਜਦ ਤੱਕ ਬਿੱਲ ਖਤਮ ਨਹੀਂ ਕਰਾ ਦਿੰਦੇ, ਅਮੈਂਡਮੈਂਟ 'ਚ ਠੀਕ ਨਹੀਂ ਕਰਾ ਦਿੰਦੇ, ਜਿਹਦੇ 'ਚ ਨਿੱਜੀ ਮੰਡੀਕਰਨ ਦਾ ਬਿੱਲ ਹੈ ਇੱਕ ਹੈਗਾ, ਦੂਜਾ ਬਿੱਲ ਹੈਗਾ ਜਿਹੜਾ MSP ਲਾਗੂ ਰੱਖਣ ਦੀ ਗੱਲ ਕੀਤੀ ਗਈ ਹੈ, ਤੀਜਾ ਬਿੱਲ ਹੈ ਪ੍ਰਾਈਵੇਟੇਸ਼ਨ ਤੇ ਜਿਹੜਾ ਹੱਕ ਖੋਹੇ ਗਏ ਆ, ਵੀ ਜਿਹੜਾ ਹਰ ਬੰਦੇ ਨੂੰ ਜੁਡੀਸ਼ਲੀ ਜਾਣ ਦਾ ਹੱਕ ਹੈ, ਪਰ ਕਿਸਾਨਾਂ ਨੂੰ ਜੁਡੀਸ਼ਲੀ ਜਾਣ ਦਾ ਹੱਕ ਨਹੀਂ ਜਦੋਂ ਪ੍ਰਾਈਵੇਟ ਕੰਪਨੀਆਂ ਸਾਡੇ ਤੇ ਭਾਰੂ ਹੋ ਜਾਣਗੀਆਂ। ਤੇ ਤਿੰਨੋਂ ਬਿੱਲਾਂ ਦਾ ਅਸੀਂ ਵਿਰੋਧ ਕਰਦੇ ਤੇ ਕਰਦੇ ਰਹਾਂਗੇ।
ਤੁਹਾਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਨੂੰ ਇਹ ਬਿੱਲ ਵਾਪਸ ਲੈਣਾ ਹੀ ਪੈਣਾ ਜਾਂ ਕਾਨੂੰਨ ਦੇ ਵਿੱਚ ਕੁਝ ਚੇਂਜਸ ਕਰਨੀ ਹੀ ਪੈਣੀ ਹੈ?
ਇਹ ਤਾਂ ਕਰਨੀ ਪੈਣੀ ਜੀ। ਇਹ ਜੇ ਉਹ ਸੋਚਦੇ ਵੀ ਨਹੀਂ ਠੀਕ ਆ, ਜਿੰਨਾ ਕੁ ਰੋਕ ਸਕਦੇ ਰੋਕ ਲੈਣਾ, ਪਰ ਪੰਜਾਬੀਆਂ ਦੀ ਕ੍ਰਾਂਤੀ ਕਦੀ ਰੁਕੀ ਨਹੀਂ, ਉਹ ਜਿੱਤ ਹਾਸਲ ਕਰਕੇ ਰਹੀ ਹੈ ਤੇ ਅਸੀਂ ਅਕਾਲੀ ਤੇ ਸਾਰੇ ਪੰਜਾਬ ਵਾਸੀ ਇਹ ਜਿੱਤ ਲੈ ਕੇ ਰਹਾਂਗੇ ਜੀ।
ਤਾਂ ਜਿਵੇਂ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਇਹ ਖੇਤੀ ਨੂੰ ਲੈ ਕੇ ਕਾਨੂੰਨ ਪਾਸ ਕੀਤਾ ਗਿਆ ਹੈ, ਜਿਸ ਨੂੰ ਕਿਸਾਨ ਭਾਈਚਾਰੇ ਦੇ ਵੱਲੋਂ ਕਾਲਾ ਕਾਨੂੰਨ ਕਿਹਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਗਏ, ਰੋਸ ਪ੍ਰਦਰਸ਼ਨ ਕੀਤੇ ਗਏ। ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਕਿ ਕਿਸਾਨ ਜਿਹੜੇ ਨੇ ਇਸ ਬਿੱਲ ਨੂੰ ਕਿਸ ਤਰ੍ਹਾਂ ਦੇਖਦੇ ਨੇ, ਕੀ ਕਮੀਆਂ ਲੱਗਦੀਆਂ ਨੇ ਉਹਨਾਂ ਨੂੰ ਇਸ ਦੇ ਵਿੱਚ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਜਿਸ ਤਰ੍ਹਾਂ ਕਿ ਇਹ ਧਰਨੇ ਪ੍ਰਦਰਸ਼ਨ ਕੀਤੇ ਗਏ ਆ, ਖੇਤੀ ਵਿਰੋਧ ਜਿਹੜਾ ਕੀਤਾ ਗਿਆ ਹੈ ਬਿੱਲ ਨੂੰ ਲੈ ਕੇ, ਆਰਡੀਨੈਂਸ ਨੂੰ ਲੈ ਕੇ, ਕਾਲਾ ਕਾਨੂੰਨ ਕਿਹਾ, ਧਰਨੇ ਪ੍ਰਦਰਸ਼ਨ ਵੀ ਕੀਤੇ ਗਏ, ਤੁਸੀਂ ਇਸ ਬਿੱਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਵੀ ਇੱਕ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦਾ, ਮੈਂ ਇੱਕ ਖੁਦ ਕਿਸਾਨ ਹਾਂ, ਮੈਂ ਆਪ ਖੇਤੀ ਕਰਦਾ। ਔਰ ਮੈਂ ਜਿਹੜਾ ਇਸ ਬਿੱਲ ਪ੍ਰਤੀ ਮੇਰਾ ਨਜ਼ਰੀਆ ਉਹ ਬਹੁਤ ਲਾਈਕ ਇਦਾਂ ਆ ਵੀ ਜਿਵੇਂ ਇੱਕ ਕਾਲੇ ਦਿਨ ਇਤਿਹਾਸ 'ਚ ਲਿਖੇ ਜਾਣਗੇ ਪੰਜਾਬ ਦੀ ਕਿਸਾਨੀ ਦੇ ਵਿੱਚ ਇਸ ਬਿੱਲ ਨੂੰ ਲੈ ਕੇ, ਕਿਉਂਕਿ ਕਿਸਾਨੀ ਦਾ ਬੇਸ ਹੀ ਖਤਮ ਕਰਤਾ ਹੈਗਾ ਜਿਹੜਾ ਮੋਦੀ ਸਰਕਾਰ ਨੇ, ਸਾਰਾ ਕੁਝ ਹੀ ਖਤਮ ਕਰਨੇ ਜਾ ਰਹੇ ਹੈਗੇ ਆ। ਈਵਨ ਕਿ ਕਿਸਾਨਾਂ ਨੂੰ ਇਸ ਗੱਲ ਦੀ ਫੈਸਿਲਿਟੀਜ਼ ਤਾਂ ਕੀ ਦੇਣੀਆਂ ਸੀਗੀਆਂ, ਕਿੰਨੀ ਜਿਹੜੀ GDP ਨੂੰ ਜਿਹੜਾ ਹੈਗਾ ਕਿਸਾਨ ਉਹ ਸਪੋਰਟ ਕਰ ਰਿਹਾ, ਕਿੰਨੇ ਲੋਕਾਂ ਦਾ ਢਿੱਡ ਭਰ ਰਿਹਾ ਯਾਰ, ਕਿੰਨੇ ਹੁਣ ਲੋਕਡਾਊਨ ਸੀਗਾ, ਪੰਜਾਬ 'ਚੋਂ ਕਿੰਨੇ ਥਾਵਾਂ ਤੇ ਕਣਕ ਗਈ ਆ, ਕਿੰਨੇ ਥਾਵਾਂ ਤੇ ਝੋਨਾ ਗਿਆ। ਈਵਨ ਕਿ ਗਵਰਨਮੈਂਟ ਨੂੰ ਤਾਂ ਕਿਸਾਨ ਦੀ ਸਪੋਰਟ ਕਰਨੀ ਚਾਹੀਦੀ ਸੀ, ਇਹਨਾਂ ਨੂੰ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ ਸੀ। ਉਹ ਜਿਹੜਾ ਕੁਝ ਉਹਨਾਂ ਕੋਲ ਹੈਗਾ ਉਹ ਵੀ ਖੋਹੇ ਜਾ ਰਹੇ ਹੈਗੇ। ਈਵਨ ਉਹਨਾਂ ਦੀਆਂ ਜ਼ਮੀਨਾਂ ਤੇ।
ਖਾਮੀਆਂ ਕੀ ਲੱਗ ਰਹੀਆਂ ਤੁਹਾਨੂੰ? ਕਿਸ ਤਰ੍ਹਾਂ ਕਹਿ ਰਹੇ ਹੋ ਵੀ ਹਾਂ ਸਾਨੂੰ ਫੈਸਿਲਿਟੀਜ਼ ਨਹੀਂ ਦੇ ਰਹੀਆਂ ਨੇ?
ਲਾਈਕ ਜਿਵੇਂ ਹੁਣ MSP ਦਾ ਰੌਲਾ ਚੱਲ ਰਿਹਾ, ਉਸ ਤੋਂ ਬਾਅਦ ਉਹਦੇ ਇੱਕ ਜਿਹੜਾ ਵੀ ਆਰਡੀਨੈਂਸ ਹੈਗਾ ਉਹਦੇ ਤੇ ਇੱਕ ਹੈਗਾ ਕੰਟਰੈਕਟ ਫਾਰਮਿੰਗ ਦਾ। MSP ਖਤਮ ਹੋ ਜੂਗੀ ਤਾਂ ਜਿਹੜੇ ਕਿ ਕਿਸਾਨਾਂ ਨੂੰ ਤਾਂ ਆਲਰੇਡੀ ਉਹਨਾਂ ਦੀ ਮਿਹਨਤ ਦੇ ਜਿਹੜੇ ਉਹ ਮੁੱਲ ਮਿਲ ਰਿਹਾ ਹੈਗਾ ਫਸਲ ਦਾ, ਉਹ ਆਲਰੇਡੀ ਬਹੁਤ ਘੱਟ ਮਿਲ ਰਿਹਾ, ਉਹ ਤਾਂ ਵਧਾਉਣਾ ਚਾਹੀਦਾ ਸੀ ਇਹਨਾਂ ਨੇ, ਉਹ ਵੀ ਖਤਮ ਕਰਨ ਨੂੰ ਜਾ ਰਹੇ ਆ। ਔਰ ਸੈਕਿੰਡ ਕੰਟਰੈਕਟ ਫਾਰਮਿੰਗ, ਜ਼ਮੀਨੀ ਮਾਲਕ ਜ਼ਮੀਨ ਦਾ ਜੱਟ ਇੱਕ ਜ਼ਿਮੀਂਦਾਰ ਹੋਊਗਾ, ਪਰ ਉਹ ਐਕਚੁਅਲ 'ਚ ਸਿਰਫ ਕਾਗਜ਼ਾਂ 'ਚ ਮਾਲਕ ਹੋਊਗਾ, ਪਰ ਉਹਦੇ ਮਾਲਕ ਉਹ ਹੋਣਗੇ ਜਿਨ੍ਹਾਂ ਕੋਲੇ ਉਹਨਾਂ ਦਾ ਕੰਟਰੈਕਟ ਹੋਊਗਾ।
ਉਹ ਜਦੋਂ ਚਾਹਣਗੇ ਕੰਟਰੈਕਟ ਖਤਮ ਕਰ ਦੇਣਗੇ, ਜਦੋਂ ਚਾਹਣਗੇ ਉਹ ਤੁਹਾਡੇ ਉਹਦੇ 'ਚ ਪੈਸੇ 'ਚ ਜਾਂ ਕੰਟਰੈਕਟ ਦੇ ਵਿੱਚ ਅਲਟਰੇਸ਼ਨ ਕਰ ਦੇਣਗੇ। ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਹੈਗਾ। ਉਹ ਤੁਹਾਨੂੰ ਜਦੋਂ ਮਰਜ਼ੀ ਕਹਿ ਦੇਣਗੇ ਵੀ ਜਾ ਮਿੱਤਰਾ, ਤੂੰ ਤੁਰ ਜਾ, ਸਾਡੇ ਕੋਲ ਤਾਂ ਇੰਨੇ ਹੀ ਪੈਸੇ ਆ ਦੇਣ ਨੂੰ ਤੇਰੇ ਵਾਸਤੇ, ਲੈਣੇ ਤਾਂ ਲੈ ਲਾ, ਨਹੀਂ ਤੂੰ ਕੰਟਰੈਕਟ ਨਹੀਂ ਤੋੜ ਸਕਦਾ। ਸਭ ਤੋਂ ਵੱਡਾ ਡਰਾਬੈਕ ਹੈ ਵੀ ਚਲੋ ਪਹਿਲਾਂ ਤਾਂ ਇਹ ਹੋਣਾ ਹੀ ਨਹੀਂ ਚਾਹੀਦਾ। ਸੈਕਿੰਡ, ਜੇ ਕੰਟਰੈਕਟ ਹੋ ਰਿਹਾ ਤਾਂ ਤੁਸੀਂ ਕਿਸਾਨ ਕੋਲ ਤਾਂ ਕੋਈ ਵੀ ਹੱਕ ਨਹੀਂ ਹੈਗਾ। ਕਿਸਾਨ ਤੋਂ ਤਾਂ ਉਹਦਾ ਜ਼ਮੀਨ ਦਾ ਹੱਕ ਵੀ ਖੋਇਆ ਜਾ ਰਿਹਾ, ਉਹਦੇ ਤੋਂ ਕਾਗਜ਼ ਲਏ ਜਾ ਰਹੇ ਆ। ਫਿਰ ਉਹਦੇ ਤੇ ਜਿਹੜਾ ਕੰਟਰੈਕਟਰ ਹੈਗਾ ਉਹਨੂੰ ਕਦੇ ਵੀ ਕਹਿ ਸਕਦਾ ਵੀ ਭਾਈ ਮੇਰੇ ਕੋਲ ਤਾਂ ਇੰਨੇ ਹੀ ਪੈਸੇ ਨੇ, ਮੈਂ ਘਾਟੇ 'ਚ ਆ ਯਾਰ, ਮੈਂ ਤੈਨੂੰ ਇਦੋਂ ਵੱਧ ਪੈਸੇ ਨਹੀਂ ਦੇ ਸਕਦਾ। ਕਿਸਾਨ ਕਿੱਥੇ ਜਾਊਗਾ? ਕਿਤੇ ਵੀ ਨਹੀਂ। ਕੋਈ SHO inspector ਥਾਣੇ 'ਚ ਜਾਂ ਕਚਹਿਰੀ 'ਚ ਜਾਊਗਾ ਤਾਂ ਉਹ ਕਿਹੜਾ ਥਾਣੇਦਾਰ, ਮੈਨੂੰ ਦੱਸ ਦਿਓ ਵੀ ਇੱਕ ਵੀ ਇਹੋ ਜਿਹਾ ਥਾਣੇਦਾਰ ਹੈਗਾ ਜਿਹੜਾ ਮੁੰਬਈ ਜਾ ਕੇ ਅਡਾਨੀ ਅੰਬਾਨੀ ਵਰਗੇ ਨੂੰ ਹੱਥ ਪਾ ਲੂਗਾ? ਕੋਈ ਨਹੀਂ ਹੈਗਾ। ਫਿਰ ਕੰਟਰੈਕਟ ਦੇ ਵਿੱਚ ਉਹਨਾਂ ਨੇ ਇਹ ਆ ਵੀ ਜ਼ਮੀਨ ਕਿਸਾਨ ਦੀ ਆ, ਉਹਦੇ ਤੇ ਕੰਟਰੈਕਟਰ ਜਾਂ ਉਹ ਜਿਹੜਾ ਵੀ ਕੰਪਨੀ ਮਾਲਕ ਹੈਗਾ ਉਹ ਲੋਨ ਲੈ ਸਕਦਾ। ਫਿਰ ਉਹ ਲੋਨ ਲਾਵੇ ਨਾ ਲਾਵੇ, ਉਹ ਜ਼ਮੀਨ ਤੁਹਾਡੀ ਬੈਂਕ ਕੋਲੇ ਸਰਪਲਸ ਆ। ਉਹ ਜ਼ਮੀਨ ਦੀ ਜਿਹੜੀ ਤੁਹਾਡੇ ਕੋਲੇ ਆਪਦੀ ਚੀਜ਼ ਹੈਗੀ ਆ, ਉਹ ਵੀ ਖੋਹ ਲਈ। ਇਵਨ ਕਿ ਜਿਹੜੀ ਇਹ MSP ਹੈਗੀ ਹੈ, ਵਧਾਉਣੀ ਚਾਹੀਦੀ ਸੀ, ਰੇਟ ਵਧਾਉਣੇ ਚਾਹੀਦੇ ਸੀ ਕਣਕਾਂ ਦੇ, ਝੋਨੇ ਦੇ। ਹੁਣ ਝੋਨਾ ਮੰਡੀਆਂ 'ਚ ਜਾਂਦੇ ਨੂੰ ਰੋਣਾ ਆ ਜਾਂਦਾ ਮੈਮ, 1100-1100 ਨੂੰ ਝੋਨਾ ਹੈਗਾ, ਕੋਈ ਇਹ ਝੋਨੇ ਦਾ ਰੇਟ। ਫਿਰ ਇਹ ਤਾਂ ਇਵਨ ਕਿ ਵਧਾ ਕੇ ਦੇਣੇ ਚਾਹੀਦੇ ਸੀ। ਹੁਣ ਜਦੋਂ ਸਭ ਤੋਂ ਮਾੜਾ ਟਾਈਮ ਆਉਂਦਾ ਹੈ ਨਾ ਹਿੰਦੁਸਤਾਨ ਦੇ ਵਿੱਚ ਜਾਂ ਇੰਡੀਆ 'ਚ ਜਾਂ ਪੰਜਾਬ 'ਚ, ਕਿਤੇ ਵੀ ਮਾੜਾ ਟਾਈਮ ਆਉਂਦਾ, ਸਭ ਤੋਂ ਵੱਧ ਮੈਨੂੰ ਲੱਗਦਾ ਵੀ ਕਿਸਾਨ ਜਾਂ ਮਜ਼ਦੂਰ ਸਭ ਤੋਂ ਇਹ ਵੱਧ ਕੰਟਰੀਬਿਊਟ ਕਰਦੇ ਆ ਆਪਦਾ ਆਪ, ਹੈ ਨਾ, ਆਪਦਾ ਆਪ ਭੁੱਲ ਕੇ ਉਹ ਦੇਸ਼ ਵੱਲ ਨੂੰ ਜਾਂਦੇ ਆ, ਚਾਹੇ
ਹੋਣਾ ਚਾਹੀਦਾ ਤੁਹਾਡੇ ਹਿਸਾਬ ਦੇ ਨਾਲ?
ਮੇਰੇ ਅਕੋਰਡਿੰਗ ਜਾਂ ਸਾਰੇ ਕਿਸਾਨਾਂ ਦੇ ਸੋਚ ਦੇ ਅਕੋਰਡਿੰਗ ਇਹ ਹੋਣਾ ਚਾਹੀਦਾ ਵੀ ਇਹ ਜਿਹੜਾ ਹੈਗਾ ਕਿਸਾਨ ਡੋਮੀਨੈਂਟ ਹੋਣਾ ਚਾਹੀਦਾ ਮੈਨੂੰ ਤਾਂ ਲੱਗਦਾ। ਇਵਨ ਕਿ ਕਿਸਾਨ ਇੱਥੇ ਸਭ ਤੋਂ ਵੱਧ ਥੱਲੇ ਦਬਿਆ ਹੋਇਆ ਹਰੇਕ ਚੀਜ਼ ਦੇ, ਹਨਾ। ਹੁਣ ਤੁਸੀਂ ਇੱਕ ਬਠਿੰਡਿਓਂ ਖਬਰ ਆਈ ਸੀ ਕਿ ਵੀ ਸਾਰੀ ਫੈਮਿਲੀ ਨੂੰ ਉਹਨੇ ਯਾਰ ਫਾਹਾ ਦੇਤਾ, ਹਨਾ, ਆਪ ਵੀ ਮਰ ਗਿਆ ਅੰਡਰ। ਅੱਜ ਕਿਸਾਨ ਡਿਪਰੈਸ਼ਨ 'ਚ ਆ, ਉਹਦੇ ਕੋਲੇ ਜੋ ਉਹਦਾ ਆਪਦਾ ਹੈਗਾ ਯਾਰ, ਤੁਸੀਂ ਉਹ ਵੀ ਇਨਡਾਇਰੈਕਟਲੀ ਵੇ 'ਚ ਖੋਹ ਲਿਆ, ਸਿੱਧਾ ਨਹੀਂ ਖੋਹਿਆ, ਇਨਡਾਇਰੈਕਟਲੀ ਵੇ 'ਚ ਖੋਹ ਲਿਆ ਵੀ ਤੁਸੀਂ ਕੰਟਰੈਕਟ ਕਰ ਲਓਗੇ, MSP ਖਤਮ ਹੋ ਜੂਗੀ, ਤੁਸੀਂ ਕਿਤੇ ਵੀ ਵੇਚ ਦੋਗੇ। ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ। ਹੁਣ ਇੱਕ ਬਿਆਨ ਆਇਆ ਸੀ ਕਿਸੇ ਲੀਡਰ ਦਾ ਕਿ ਤੁਸੀਂ ਜੀ ਚਾਰ ਕਿਸਾਨ ਹੋ ਕੇ ਇਕੱਠੇ ਹੋ ਕੇ ਆਪਦੀ ਮੰਡੀ ਬਣਾ ਸਕਦੇ ਆ, ਉਹ ਉਸ ਮੰਡੀ 'ਚ ਕਣਕ ਵੇਚ ਸਕਦੇ ਆ। ਇਹ ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਜਿਨ੍ਹਾਂ ਤੋਂ ਇਹ ਮੰਡੀ ਜਾਂ ਜਿਹੜੇ ਲੀਡਰਾਂ ਤੋਂ ਜਾਂ ਜਿਹੜੇ ਉਸ ਮਿਨਿਸਟਰੀ ਦੇ ਵਿੱਚ ਹੈਗੇ ਨੇ, ਉਹਨਾਂ ਤੋਂ ਜਦੋਂ ਵੀ ਚਾਰ ਕਿਸਾਨ ਇਕੱਠੇ ਹੋ ਕੇ ਮੰਡੀ ਲਈ ਲਾਇਸੈਂਸ ਲੈਣ ਜਾਣਗੇ, ਪਹਿਲਾਂ ਤਾਂ ਉਹ ਆਖੂਗਾ ਵੀ ਮੇਰਾ ਹਿੱਸਾ ਰੱਖੋ ਵਿੱਚ ਮੰਡੀ ਦੇ। ਫਿਰ ਉਹ ਜਿਹੜੇ ਆਲਰੇਡੀ ਦਿੱਗਜ ਬੈਠੇ ਨੇਗੇ, ਜਿਹੜੇ ਤਕੜੇ ਵਪਾਰੀ ਆਲਰੇਡੀ ਉੱਥੇ ਬੈਠੇ ਆ, ਫਿਰ ਉਹ ਕਿਸੇ ਚਾਰ ਜ਼ਿਮੀਂਦਾਰਾਂ ਨੂੰ, ਛੋਟੇ ਜ਼ਿਮੀਂਦਾਰਾਂ ਨੂੰ ਉੱਠਣ ਕਿਵੇਂ ਦੇ ਦੇਣਗੇ? ਇਵਨ ਕਿ ਜਦੋਂ ਗੌਰਮੈਂਟ ਹੀ ਪੱਲਾ ਝਾੜ ਗਈ, ਗੌਰਮੈਂਟ ਹੀ ਕਹਿ ਗਈ ਵੀ ਸਾਡੇ ਕੋਲ ਮਤਲਬ ਅਸੀਂ ਆਹ ਸਭ ਕੁਝ ਖਤਮ ਕਰਨ ਲੱਗੇ ਹਾਂ, ਤੇ ਫਿਰ ਜਦੋਂ ਅੱਜ ਹੀ ਨਹੀਂ ਗੱਲ ਸੁਣ ਰਹੀ ਤਾਂ ਫਿਰ ਗਾਂਹ ਕੀ ਸੁਣੂਗੀ, ਹਨਾ? ਤਾਂ ਉਹ ਜਦੋਂ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਮੰਡੀਆਂ ਵਾਲਾ ਜਿਹੜਾ ਵੀ ਇਹ ਕੁਝ ਕਹਿ ਰਹੇ ਹੈਗੇ, ਤਾਂ ਇਹ ਹਿੰਦੁਸਤਾਨ ਦੇ ਜਾਂ ਪੰਜਾਬ ਦੇ ਇਤਿਹਾਸ 'ਚ ਇਹ ਜਮਾਂ ਕਾਲੇ ਦਿਨ ਲਿਖੇ ਜਾਣਗੇ, ਕਾਲੇ ਅੱਖਰਾਂ 'ਚ ਇਹ ਦਿਨ ਲਿਖੇ ਜਾਣਗੇ ਵੀ ਕਿਸਾਨ ਨੂੰ ਜਮਾਂ ਮੋਦੀ ਸਰਕਾਰ ਨੇ ਰੋਲ ਕੇ ਰੱਖਤਾ, ਜਮਾਂ ਜ਼ੀਰੋ ਕਰਤਾ। ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਬਹੁਤ ਹੀ ਚੰਗੀ ਗੱਲ ਆ ਉਹਨਾਂ ਲਈ ਔਰ ਕਿਸੇ ਲਈ ਵੀ, ਈਵਨ ਕਿ ਸਾਡੇ ਵੋਟਰਸ ਲਈ ਵੀ। ਅਸੀਂ ਉਹਨਾਂ ਨੂੰ ਉੱਥੇ ਜਾ ਕੇ ਕਰਤਾ ਹੈਗਾ, ਪਰ ਮੈਨੂੰ ਨਹੀਂ ਲੱਗਦਾ ਇਹ ਬਹੁਤ ਪੰਜਾਬ ਲਈ, ਮੈਨੂੰ ਲੱਗਦਾ ਵੀ ਬਹੁਤ ਇਹ ਮੰਦਭਾਗੀ ਜੋ ਹੈ ਆਰਡੀਨੈਂਸ ਜਾਂ ਬਿੱਲ ਪਾਸ ਹੋਏ ਨੇਗੇ।
ਤਾਂ ਇਸੇ ਤਰ੍ਹਾਂ ਅਸੀਂ ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ ਇਸੇ ਕਾਨੂੰਨ ਨੂੰ ਲੈ ਕੇ ਜੋ ਕਿ ਖੇਤਾਂ ਦੇ ਖੇਤੀ ਬਿੱਲ ਦੇ ਖਿਲਾਫ ਧਰਨੇ ਪ੍ਰਦਰਸ਼ਨ ਕਰਦੇ ਪਏ ਸੀ, ਕੀ ਵਿਚਾਰ ਨੇ ਉਹਨਾਂ ਦੇ। ਹਾਂਜੀ ਵੀਰ ਜੀ, ਇਹ ਜਿਹੜਾ ਕਾਨੂੰਨ ਪਾਸ ਹੋਇਆ ਹੁਣ ਕੇਂਦਰ ਸਰਕਾਰ ਦੇ ਵੱਲੋਂ ਖੇਤੀ ਬਿੱਲ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਤੁਸੀਂ? ਇਸ ਬਿੱਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜ਼ਿਮੀਂਦਾਰ ਵਾਸਤੇ ਬਹੁਤ ਮਾੜੇ ਆ ਜੀ। ਇਹ ਸਾਨੂੰ ਮਾਰ ਕੇ ਖੀਰ ਖਵਾਉਣ ਵਾਲੀ ਗੱਲ ਹੈ। ਜਦੋਂ ਸਾਨੂੰ ਜਿਹੜੀ ਚੀਜ਼ ਦੀ ਲੋੜ ਹੀ ਨਹੀਂ, ਉਹ ਕਿਉਂ ਦੇ ਰਹੇ ਆ ਸਾਨੂੰ ਮੱਲੋ ਮੱਲੀ? ਹਾਂਜੀ, ਸਾਡੀ ਪਹਿਲਾਂ ਜਿਵੇਂ ਚੱਲੀ ਜਾਂਦਾ ਉਵੇਂ ਠੀਕ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਵਿੱਚ ਕੀ ਖਾਮੀਆਂ ਨੇ ਇਸ ਕਾਨੂੰਨ ਦੇ ਵਿੱਚ?
ਇਹ 'ਚ ਵੱਡੇ ਆਉਣਗੇ ਜਿਹੜੇ ਲੋਕ, ਆ ਕੇ ਜ਼ਮੀਨਾਂ ਸਾਡੀਆਂ ਦੇ ਕਬਜ਼ੇ ਕਰਨਗੇ। ਪਹਿਲਾਂ ਠੇਕੇ ਸਾਨੂੰ ਵੱਧ ਦੇਣਗੇ, ਫਿਰ ਇਹ ਤੋਂ ਬਾਅਦ ਮੁੱਕਰਨਗੇ। ਅਸੀਂ ਕਿਤੇ ਕੇਸ ਨਹੀਂ ਕਰ ਸਕਦੇ, ਕਿਸੇ ਅਦਾਲਤ 'ਚ ਨਹੀਂ ਜਾ ਸਕਦੇ। ਉਹਦਾ ਸਾਨੂੰ ਬਹੁਤ ਵੱਡਾ ਨੁਕਸਾਨ ਹੋਊਗਾ।
ਤੇ ਜੇ ਮੈਂ ਗੱਲ ਕਰਾਂ ਕਿ ਕੇਂਦਰ ਸਰਕਾਰ ਦੇ ਇਹ ਬਿੱਲ ਦਾ ਵਿਰੋਧ ਕਰ ਰਹੇ ਨੇ ਹਰ ਕਿਸਾਨ ਭਾਈਚਾਰਾ, ਪੂਰੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕੀਤੇ ਗਏ ਆ। ਜੇ ਇਹਨਾਂ ਬਿੱਲਾਂ ਦੇ ਵਿੱਚ ਸੋਧ ਨਾ ਕੀਤੀ ਗਈ, ਕਿਤੇ ਨਾ ਕਿਤੇ ਇਸ ਕਾਨੂੰਨ ਦੇ ਲਈ ਆਵਾਜ਼ ਮੁਕੰਮਲ ਨਾ ਹੋਈ, ਤਾਂ ਇਸ ਸੰਘਰਸ਼ ਨੂੰ ਲੈ ਕੇ ਤੁਹਾਡੇ ਅੱਗੇ ਦੀ ਕੀ ਪਲਾਨਿੰਗ ਹੋਵੇਗੀ?
ਉਹ ਜਿਵੇਂ ਕਿਸਾਨ ਯੂਨੀਅਨ ਨਾਲ ਚੱਲਣਗੇ, ਉਸੇ ਹਿਸਾਬ ਨਾਲ ਚੱਲਾਂਗੇ।
ਤਾਂ ਜਿਸ ਤਰ੍ਹਾਂ ਕਿ ਅਸੀਂ ਹੁਣ ਇਸ ਵਕਤ ਮੌਜੂਦ ਹਾਂ, ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਦਰਸ਼ਨ ਲਾਲ ਬਵੇਜਾ ਜੀ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਹੁਣ ਕਾਨੂੰਨ ਪਾਸ ਹੋਏ ਨੇ ਖੇਤੀ ਕਾਨੂੰਨ ਨੂੰ ਲੈ ਕੇ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ। Hello sir. Sir, ਜਿਸ ਤਰ੍ਹਾਂ ਕਿ ਹੁਣ ਜਿਹੜੇ ਇਹ ਆਰਡੀਨੈਂਸ ਪਾਸ ਕੀਤੇ ਨੇ, ਖੇਤੀ ਕਾਨੂੰਨ ਪਾਸ ਕੀਤਾ ਗਿਆ ਹੈ ਕੇਂਦਰ ਸਰਕਾਰ ਦੇ ਵੱਲੋਂ, ਤੇ ਜਿਸ ਤਰ੍ਹਾਂ ਕਿ ਇਹਨਾਂ ਨੂੰ ਲੈ ਕੇ ਹੁਣੇ ਹੁਣੇ ਰਾਹੁਲ ਗਾਂਧੀ ਜੀ ਨੇ ਕਿਸਾਨਾਂ ਦਾ ਸਮਰਥਨ ਕਰਦੇ ਹੋਏ ਪੰਜਾਬ ਦਾ ਦੌਰਾ ਕੀਤਾ ਹੈ, ਤੇ ਕੀ ਤੁਹਾਨੂੰ ਲੱਗਦਾ ਹੈ ਇਸ ਤਰ੍ਹਾਂ ਕਿ ਉਹਨਾਂ ਦੇ ਇਸ ਦੌਰੇ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਕੁਝ ਨਵਾਂ ਦੇਖਣ ਨੂੰ ਸਾਨੂੰ ਮਿਲੇਗਾ?
ਸਭ ਕੁਝ ਨਵਾਂ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ, ਇਹ ਇਕੱਲਾ ਪੰਜਾਬ ਵਿੱਚ ਨਹੀਂ ਦੇਖਣ ਨੂੰ ਮਿਲੇਗਾ, ਹਰਿਆਣਾ ਵੀ, ਹਿਮਾਚਲ ਵੀ, ਬਾਕੀ ਸਟੇਟਾਂ 'ਚ ਵੀ ਇਹਦਾ ਬਹੁਤ ਜ਼ਿਆਦਾ ਅਸਰ ਹੋਏਗਾ, ਕਿਉਂਕਿ ਕਿਸਾਨ ਜਥੇਬੰਦੀ ਸਾਰੀ ਕਾਂਗਰਸ ਦੇ ਨਾਲ ਹੈ, ਕਿਉਂਕਿ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਕੁਝ ਲੋਕ ਤਾਂ ਇੱਥੇ ਸਾਡੀ ਮੰਡੀ ਦੇ ਵਿੱਚ ਵੀ ਬਹੁਤ ਜ਼ਿਆਦਾ ਉਸ ਦਿਨ ਤੋਂ ਸਮਾਨ ਆਉਣਾ ਬੰਦ ਹੋ ਗਿਆ। ਮੰਡੀਆਂ ਦੇ ਵਿੱਚ ਜਿਹੜੀ ਸਬਜ਼ੀ ਦੀ ਮਹਿੰਗਾਈ ਕਿਸਾਨਾਂ ਦੇ ਨਾ ਆਉਣ ਕਰਕੇ ਵਧੀ ਹੈ। ਬਾਕੀ ਤੁਸੀਂ ਗੱਲ ਕਹੀ ਹੈ ਵੀ ਇਹ ਕਾਨੂੰਨ ਪਾਸ ਹੋਇਆ, ਸਾਡੇ ਲਈ ਇਹ ਕਾਨੂੰਨ ਪਾਸ ਨਹੀਂ ਹੋਇਆ। ਅਸੀਂ ਇਹਨੂੰ ਪਾਸ ਨਹੀਂ ਸਮਝਦੇ, ਨਾ ਹੀ ਇਹ ਪਾਸ ਹੋਣ ਦੇਵਾਂਗੇ।
ਜਿਵੇਂ ਕਿ ਹੁਣ ਕਿਸਾਨ ਜਥੇਬੰਦੀ ਹਰ ਥਾਂ ਤੇ, ਮਤਲਬ ਜਗ੍ਹਾ ਜਗ੍ਹਾ ਤੇ ਪ੍ਰੋਟੈਸਟ ਕਰ ਰਹੀ ਹੈ, ਉਹਨਾਂ ਦਾ ਸਬਜ਼ੀ ਮੰਡੀ ਤੇ ਉਸ ਦਾ ਕੀ ਅਸਰ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਅਸਰ ਹੈ। ਦੁੱਗਣੇ ਭਾਅ ਸਬਜ਼ੀਆਂ ਹੋ ਗਈਆਂ, ਸਬਜ਼ੀਆਂ ਮੰਡੀ ਦੇ ਵਿੱਚ ਆ ਨਹੀਂ ਰਹੀਆਂ, ਹਰਾ ਚਾਰਾ ਮੰਡੀ 'ਚ ਆ ਨਹੀਂ ਰਿਹਾ, ਫਸਲ ਲੇਟ ਹੋ ਰਹੀ ਹੈ ਕੱਟਣ ਤੋਂ, ਜੋ ਕਿਸਾਨ ਜਥੇਬੰਦੀਆਂ ਜਿੰਨੀਆਂ ਹੈਗੀਆਂ, ਕੋਈ ਲਾਈਨਾਂ ਤੇ ਬੈਠੇ ਹੈ, ਕੋਈ ਸੜਕਾਂ ਤੇ ਬੈਠੇ ਹੈ, ਉਹ ਆਪਣੇ ਘਰ ਦਾ ਨੁਕਸਾਨ ਕਰਕੇ ਬੱਚਿਆਂ ਨੂੰ ਛੱਡ ਕੇ ਸਾਰੇ ਪ੍ਰੋਟੈਸਟ ਤੇ ਲੱਗੇ ਹੋਏ ਆ। ਉਸ ਦਾ ਮੰਡੀ ਦੇ ਉੱਤੇ ਤਾਂ ਬਹੁਤ ਹੀ ਜ਼ਿਆਦਾ ਅਸਰ, ਸਬਜ਼ੀ ਮੰਡੀ ਤੇ ਤਾਂ ਬਹੁਤ ਹੀ ਜ਼ਿਆਦਾ ਅਸਰ ਹੋਇਆ ਕਿ ਦੁੱਗਣੇ ਰੇਟ ਸਬਜ਼ੀਆਂ ਇਸੇ ਕਰਕੇ ਹੋਈਆਂ ਕਿ ਸਬਜ਼ੀਆਂ ਘੱਟ ਆ ਰਹੀਆਂ। ਜ਼ਿਮੀਂਦਾਰਾਂ ਨੂੰ ਕੋਈ ਟਾਈਮ ਨਹੀਂ, ਜ਼ਿਮੀਂਦਾਰ ਤਾਂ ਆਪਣਾ ਪ੍ਰੋਟੈਸਟ ਲੱਗਣ ਵਾਲੇ ਪਾਸੇ ਲੱਗੇ ਹੋਏ ਆ।
ਝੋਨਾ ਜਿਹੜਾ ਮੰਡੀ ਦੇ ਵਿੱਚ ਹਰ ਸਾਲ ਅੱਗੇ ਇਸ ਦਿਨਾਂ ਦੇ ਵਿੱਚ ਪੂਰਾ ਜ਼ੋਰ ਹੁੰਦਾ ਸੀ, ਉਹ ਵੀ ਘੱਟ ਆ ਰਿਹਾ, ਕਿਉਂਕਿ ਉਹ ਤਾਂ ਪ੍ਰੋਟੈਸਟ ਵਾਲੇ ਪਾਸੇ ਲੱਗਣਗੇ ਕਿ ਆਪਣੇ ਹੀ ਕੰਮ ਕਰਨਗੇ? ਇਸ ਕਰਕੇ ਇਸ ਕਾਨੂੰਨ, ਕਾਲੇ ਕਾਨੂੰਨ ਨੇ ਬਹੁਤ ਹੀ ਪੰਜਾਬ ਦਾ, ਹਰਿਆਣੇ ਦਾ, ਹਿਮਾਚਲ ਦਾ, ਬਾਕੀ ਸਟੇਟਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਇਹਦੇ ਕਰਕੇ। ਜਿਹੜਾ ਕਿ ਹੁਣ ਰਾਹੁਲ ਜੀ ਆਏ ਆ ਇੱਥੇ, ਰੈਲੀਆਂ ਕਰਕੇ ਗਏ ਆ ਪੰਜਾਬ ਐਂਡ ਹਰਿਆਣਾ 'ਚ, ਉਹਦੇ ਨਾਲ ਜਿਹੜਾ ਕਿਸਾਨ ਜਥੇਬੰਦੀ, ਵੋਟ ਬੈਂਕ ਸਾਰੇ ਦਾ ਸਾਰਾ ਇਹਨਾਂ ਵੱਲ ਹੋ ਗਿਆ, ਰਾਹੁਲ ਗਾਂਧੀ ਜੀ ਵੱਲ ਹੋ ਗਿਆ, ਕਾਂਗਰਸ ਵੱਲ ਹੋ ਗਿਆ, ਕਿਉਂਕਿ ਇਹਨਾਂ ਨੇ ਕਿਹਾ ਹੈ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਸਾਰੇ ਕਾਨੂੰਨ ਨਹੀਂ ਚੱਲਣ ਦਿਆਂਗੇ, ਰੱਦ ਕਰਾਂਗੇ।
ਸਰ, ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਆਪਣੀ ਮਾਰਕੀਟ ਕਮੇਟੀ ਦੇ ਵੱਲੋਂ ਕੀ ਕੀ ਕਿਸਾਨਾਂ ਨੂੰ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ?
ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਕਿ ਇਹਦੇ ਵਿੱਚ ਜਿਹੜਾ ਕਰੋਨਾ ਦਾ ਮਹਾਮਾਰੀ ਦਾ ਟਾਈਮ ਹੈ, ਇਹਦੇ ਵਿੱਚ ਅਸੀਂ ਮਾਸਕ ਸਾਰਿਆਂ ਨੂੰ ਦਿੰਦੇ ਹਾਂ। ਅੱਠ ਬੰਦੇ ਅਸੀਂ ਆਪਣੇ ਪ੍ਰਾਈਵੇਟ ਲਾਏ ਹੋਏ ਆ, ਜਿਹੜੇ ਕਿ ਸਵੇਰੇ ਸਵੇਰੇ 3 ਵਜੇ ਆ ਕੇ ਸੋਸ਼ਲ ਡਿਸਟੈਂਸ ਦਾ ਫਰਕ ਸਮਝਦੇ ਆ, ਅਲੱਗ-ਅਲੱਗ ਕਰਦੇ ਆ। ਨਹੀਂ ਤਾਂ ਇੱਥੇ ਜੋ ਅਨਪੜ੍ਹਤਾ ਹੈ, ਅਨਪੜ੍ਹਤਾ ਕਰਕੇ ਰਸ਼ ਬਹੁਤ ਜ਼ਿਆਦਾ ਪੈ ਜਾਂਦਾ ਹੈ। ਅਸੀਂ ਉਹਨਾਂ ਨੂੰ ਧਿਆਨ ਵਿੱਚ ਕਰਕੇ ਸਾਰੇ ਜਿੱਥੇ ਜਿੱਥੇ ਵੀ ਖੜ੍ਹੇ, ਕੋਈ ਜ਼ਿਆਦਾ ਪੰਜ ਸੱਤ ਲੋਕਾਂ ਤੋਂ ਵੱਧ ਖੜ੍ਹੇ ਹੁੰਦੇ, ਉਹਨਾਂ ਨੂੰ ਅਲੱਗ-ਅਲੱਗ ਕਰ ਦਿੰਦੇ ਆ। ਉਸ ਤੋਂ ਬਾਅਦ ਸੈਨੀਟਾਈਜ਼ਰ, ਮਾਸਕ ਤੇ ਸਾਰੀਆਂ ਚੀਜ਼ਾਂ ਦਾ, ਪਾਣੀ ਪੀਣ ਦਾ ਪ੍ਰਬੰਧ, ਹਰੇਕ ਚੀਜ਼ ਦਾ ਪ੍ਰਬੰਧ ਕੀਤਾ ਗਿਆ। ਹੁਣ ਅਸੀਂ ਕੱਲ੍ਹ ਤੋਂ ਦਾਣਾ ਮੰਡੀ ਦੇ ਵਿੱਚ ਜਿਹੜੇ ਕਿਸਾਨ ਘਰ ਨਹੀਂ ਜਾ ਸਕਦੇ, ਇੱਥੇ ਹੀ ਰਹਿੰਦੇ ਆ, ਉਹਨਾਂ ਦੇ ਚਾਹ ਪਾਣੀ ਦਾ ਹੈ ਨਹੀਂ, ਅਸੀਂ ਮਾਰਕੀਟ ਕਮੇਟੀ ਵੱਲੋਂ ਉਹਨਾਂ ਦਾ ਚਾਹ ਪਾਣੀ ਦਾ ਤੇ ਨਾਸ਼ਤੇ ਦਾ ਪ੍ਰੋਗਰਾਮ ਕੀਤਾ ਕਿ ਉਹ ਇੱਥੇ ਹੀ ਆਪਣਾ ਸਾਡੇ।
ਇਹਨਾਂ ਤੋਂ ਇਲਾਵਾ ਸਰ, ਕਿਸਾਨ ਅਤੇ ਭਾਈਚਾਰੇ ਦੇ ਲਈ ਹੋਰ ਕੁਝ ਵੀ ਖਾਸ ਪ੍ਰਬੰਧ ਕੀਤੇ ਗਏ ਨੇ?
ਸਾਰੇ ਸਫਾਈ ਦਾ ਪ੍ਰਬੰਧ ਮੇਨ ਹੁੰਦਾ ਹੈ, ਪਾਣੀ ਦਾ ਪ੍ਰਬੰਧ ਮੇਨ ਹੁੰਦਾ ਹੈ, ਸੌਣ ਦਾ ਪ੍ਰਬੰਧ ਮੇਨ ਹੁੰਦਾ ਹੈ। ਅੱਵਲ ਤਾਂ ਅਸੀਂ ਉਹਨਾਂ ਨੂੰ ਸ਼ਾਮ ਤੱਕ ਝੋਨਾ ਭਰ ਕੇ ਉਹਨਾਂ ਨੂੰ ਵਾਪਸ ਘਰ ਭੇਜ ਦਈਦਾ। ਉਹ ਪਿਆ ਮੰਡੀਆਂ 'ਚ ਪਿਆ, ਉਹਨਾਂ ਦੇ ਵੱਲੋਂ ਉਹ ਫ੍ਰੀ ਹੋ ਜਾਂਦੇ। ਜਦੋਂ ਅਸੀਂ ਉਹਨੂੰ ਸੁਵਿਧਾ ਦੇ ਦਿੰਦੇ ਹਾਂ ਕਿ ਤੁਸੀਂ ਤੋਲ ਕੇ ਛੱਡ ਜਾਓ, ਭਾਅ ਜਿਹੜਾ ਇੱਕ ਅੱਧੇ ਦਿਨ 'ਚ ਲੱਗ ਜਾਏਗਾ, ਉਹ ਆਪਣੀ ਰਾਖੀ ਤੋਂ ਬਚ ਜਾਂਦੇ ਆ, ਉਹ ਘਰ ਚਲੇ ਜਾਂਦੇ ਸ਼ਾਮ ਨੂੰ।
ਸਰ, ਜੇ ਕੇਂਦਰ ਸਰਕਾਰ ਦੇ ਵੱਲੋਂ ਇਸ ਆਰਡੀਨੈਂਸ ਦੇ ਵਿੱਚ ਕੋਈ ਸੋਧ ਨਹੀਂ ਕੀਤੀ ਜਾਂਦੀ ਹੈ ਤੇ ਇਸ ਸੰਘਰਸ਼ ਨੂੰ ਲੈ ਕੇ ਫਿਰ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ?
ਚੱਲੇਗਾ, ਲੰਮਾ ਚੱਲੇਗਾ। ਅਸੀਂ ਪੰਜਾਬ ਵੱਲੋਂ ਚਲੋ ਉਹ ਜਿਹੜਾ ਆਪਣਾ ਲਾਗੂ ਕਰੀ ਜਾਣ, ਆਪਣੇ ਲੈਵਲ ਤੇ ਕਰੀ ਜਾਣ, ਪਰ ਅਸੀਂ ਜਿਹੜੇ ਕੈਪਟਨ ਸਾਹਿਬ ਨੇ ਅੱਜ ਵੀ ਬਿਆਨ ਦਿੱਤਾ ਕਿ ਅਸੀਂ ਇਹਨੂੰ ਨਹੀਂ ਮੰਨਾਂਗੇ, ਅਸੀਂ ਇਹਦਾ ਬਾਈਕਾਟ ਕਰਾਂਗੇ। ਉਹ ਆਪਣੇ ਵੱਲੋਂ ਇੱਥੇ ਮਤਾ ਪਾ ਕੇ, ਵਿਧਾਨ ਸਭਾ 'ਚ ਮਤਾ ਪਾ ਕੇ ਇਹਨੂੰ ਲਾਗੂ ਨਹੀਂ ਹੋਣ ਦੇਣਗੇ।
Thank you sir so much ਕਿ ਤੁਸੀਂ ਇੰਨੀਆਂ ਅੱਛੀਆਂ ਗੱਲਾਂ ਦੱਸੀਆਂ ਸਾਨੂੰ। SMZ news ਤੁਹਾਡਾ ਧੰਨਵਾਦ ਕਰਦਾ ਹੈ। Thank you.
ਤੋ ਦੇਸ਼ ਦੀ ਰਾਜਨੀਤੀ ਦੇ ਅੰਦਰ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣਾ ਆਧਾਰ, ਆਪਣਾ ਵੋਟ ਬੈਂਕ, ਆਪਣੇ ਕੈਡਰ ਦੀ ਚਿੰਤਾ ਕਰਦੇ ਆ, ਪਰ ਉਸ ਦੇ ਨਾਲ ਨਾਲ ਦੇਸ਼ ਤੇ ਦੇਸ਼ ਦੇ ਲੋਕਾਂ ਦੀ ਸੀਰੀਅਸਲੀ ਉਹਨੂੰ ਚਿੰਤਾ ਕਰਦੇ ਆ। ਲੇਕਿਨ ਰਾਹੁਲ ਗਾਂਧੀ ਜੀ ਨੇ ਦੇਸ਼ ਦੀਆਂ ਕਿਸੇ ਵੀ ਸਮੱਸਿਆਵਾਂ ਨੂੰ ਉਹਨਾਂ ਨੇ ਕਦੇ ਵੀ ਉਹਨੂੰ ਸੀਰੀਅਸਲੀ ਨਹੀਂ ਲਿੱਤਾ। ਈਵਨ ਸੰਸਦ ਦੇ ਅੰਦਰ ਵੀ ਉਹ ਜਦ ਵੀ ਬੋਲਦੇ ਆ ਤਾਂ ਉਹ ਮਜ਼ਾਕ ਦੇ ਲਹਿਜੇ ਦੇ ਨਾਲ ਔਰ ਨਾਨ ਸੀਰੀਅਸਨੈਸ ਨਾਲ ਬੋਲਦੇ ਆ। ਇਹ ਤਿੰਨ ਕਿਸਾਨਾਂ ਦੇ ਮੁੱਦੇ ਤੇ ਵੀ ਜੇ ਅਸੀਂ ਸਮਝਦੇ ਹਾਂ, ਜਿਹੜੇ ਕਿਸਾਨ ਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ, ਜੇ ਉਹਨਾਂ ਦੇ ਬਿੱਲ ਸੰਸਦ 'ਚ ਪੇਸ਼ ਹੋ ਰਹੇ ਹੈ, ਉਦੋਂ ਵੀ ਰਾਹੁਲ ਗਾਂਧੀ ਜੀ ਐਬਸੈਂਟ ਸੀ।
ਨੋ ਡਾਊਟ ਕੋਈ ਪਰਸਨਲ ਸਮੱਸਿਆ ਹੋ ਸਕਦੀ ਹੈ, ਪਰ ਰਾਜਨੀਤਿਕ ਲੋਕਾਂ ਵਾਸਤੇ ਦੇਸ਼ ਤੇ ਦੇਸ਼ ਦੀ ਜਨਤਾ ਟੌਪ ਪ੍ਰਾਇਓਰਟੀ ਤੇ ਚਾਹੀਦੀ ਹੈ। ਦੂਸਰੀ ਗੱਲ, ਜਿੰਨੀਆਂ ਵੀ ਦੇਸ਼ ਦੀਆਂ ਸੰਸਥਾਵਾਂ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਸੀਬੀਆਈ ਹੈ, ਈਵਨ ਕੋਰਟਸ ਤੱਕ ਨੂੰ ਵੀ ਉਹਨਾਂ ਨੇ ਕਿਹਾ ਵੀ ਇਹ ਸੰਸਥਾ ਹੁਣ ਗੁਲਾਮ ਹੋ ਗਈਆਂ, ਇਹ ਸੰਸਥਾ ਹੁਣ ਰਾਜਨੀਤਿਕ ਹੋ ਗਈਆਂ। ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਮੀਡੀਆ ਆਜ਼ਾਦ ਹੁੰਦਾ। ਮੇਰੇ ਖਿਆਲ ਦੇਸ਼ ਦਾ ਮੀਡੀਆ ਹਮੇਸ਼ਾ ਆਜ਼ਾਦ ਰਿਹਾ ਹੈ ਤੇ ਸਿਰਫ ਤੇ ਸਿਰਫ ਐਮਰਜੈਂਸੀ ਦੇ ਕਾਲ ਨੂੰ ਛੱਡ ਕੇ, ਔਰ ਉਹ ਐਮਰਜੈਂਸੀ ਵੀ ਇਹਨਾਂ ਦੇ ਹੀ ਦਾਦੇ ਪੜਦਾਦਿਆਂ ਨੇ ਲਾਈ ਸੀਗੀ, ਇਹਨਾਂ ਦੀ ਦਾਦੀ ਨੇ ਲਾਈ ਸੀ। ਮਤਲਬ ਐਸੇ ਲੋਕ ਜੇ ਕਿਸਾਨਾਂ ਦੀ ਸਮੱਸਿਆ ਨੂੰ ਲੈ ਕੇ ਗੱਦੇ ਵਾਲੇ ਟਰੈਕਟਰ ਤੇ ਘੁੰਮ ਕੇ ਗੇੜਾ ਲਾ ਕੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਵੀ ਅਸੀਂ ਉਹਨਾਂ ਦੇ ਹਿਤੈਸ਼ੀ ਹਾਂ। ਜੇ ਉਹਨਾਂ ਦੇ ਹਿਤੈਸ਼ੀ ਸੀ, ਜ਼ਿਆਦਾਤਰ ਇਸ ਦੇਸ਼ ਦੇ ਉੱਪਰ ਤੁਹਾਡਾ ਰਾਜ ਰਿਹਾ। ਜਦੋਂ ਤੁਹਾਡਾ ਰਾਜ ਸੀ, ਉਦੋਂ ਜ਼ਿਆਦਾ ਵਿਰੋਧੀ ਵੀ ਨਹੀਂ ਸੀ, ਵਿਰੋਧੀ ਪਾਰਟੀਆਂ ਵੀ ਇੰਨੀਆਂ ਮਜ਼ਬੂਤ ਨਹੀਂ ਸੀ, ਕੋਈ ਮੀਡੀਆ ਵੀ ਜ਼ਿਆਦਾ ਸਸ਼ਕਤ ਨਹੀਂ ਸੀ, ਇਲੈਕਟ੍ਰੋਨਿਕ ਮੀਡੀਆ ਵੀ ਜ਼ਿਆਦਾ ਨਹੀਂ ਸੀ, ਸੋਸ਼ਲ ਮੀਡੀਆ ਵੀ ਜ਼ਿਆਦਾ ਨਹੀਂ ਸੀ। ਤੁਸੀਂ ਆਜ਼ਾਦ ਸੀ, ਤੁਸੀਂ ਕੁਝ ਵੀ ਕਰ ਸਕਦੇ ਸੀ। ਜੇ ਤੁਸੀਂ ਦੇਸ਼ ਦੇ ਅੰਦਰ ਐਮਰਜੈਂਸੀ ਲਾ ਸਕਦੇ ਸੀ ਤਾਂ ਤੁਸੀਂ ਉਹਨਾਂ ਦਾ ਭਲਾ ਕਰ ਸਕਦੇ ਸੀ। ਕਿਉਂ ਕਿਸਾਨ ਹੁਣ ਤੱਕ ਆਤਮ ਹੱਤਿਆ ਕਰਦਾ ਰਿਹਾ? ਕਿਉਂਕਿ ਤੁਸੀਂ ਉਹਨਾਂ ਦਾ ਸ਼ੋਸ਼ਣ ਕੀਤਾ, ਤੁਸੀਂ ਉਹਨਾਂ ਦਾ ਸੁਧਾਰ ਨਹੀਂ ਕੀਤਾ, ਉਹਨਾਂ ਦੀ ਤੁਸੀਂ ਕਦੇ ਚਿੰਤਾ ਨਹੀਂ ਕੀਤੀ। ਮੋਦੀ ਸਾਹਿਬ ਨੇ ਉਹਦੀ ਚਿੰਤਾ ਕੀਤੀ ਹੈ। ਉਹਨਾਂ ਦੀ ਅਸੀਂ ਜੋ ਉਹਨਾਂ ਦੀਆਂ ਬੰਦਿਸ਼ਾਂ ਸੀ, ਉਹਨਾਂ ਨੂੰ ਖਤਮ ਕਰਕੇ ਪੁਰਾਣੀ ਰਵਾਇਤਾਂ ਨੂੰ ਕਾਇਮ ਰੱਖਦੇ ਹੋਏ ਇੱਕ ਨਵੀਂ ਆਪਸ਼ਨ ਦਿੱਤੀ ਹੈ। ਅਸੀਂ ਕੋਈ ਵੀ ਕੰਮ ਕਰਨਾ ਚਾਹੁੰਦੇ ਹਾਂ, ਸੁਧਾਰ ਦੀ ਹਮੇਸ਼ਾ ਸਕੋਪ ਰਹਿੰਦਾ, ਸੁਧਾਰ ਹਮੇਸ਼ਾ ਅਸੀਂ ਹੋਰ ਵਧੀਆ, ਹੋਰ ਵਧੀਆ ਅਸੀਂ ਕਰ ਸਕਦੇ ਹਾਂ। ਪਰ ਅਸੀਂ ਜਿਹੜੀ ਚੀਜ਼ ਲੈ ਕੇ ਆਏ ਹਾਂ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਨੂੰ ਦੇਖਣ, ਇਹ ਲੋਕ ਤੁਹਾਨੂੰ ਤੁਹਾਡੇ ਰਸਤੇ ਤੋਂ ਭਟਕਾਣਾ ਚਾਹੁੰਦੇ ਆ, ਤੁਹਾਡੀ ਤਰੱਕੀ ਤੋਂ ਭਟਕਾਣਾ ਚਾਹੁੰਦੇ ਆ। ਸੋ ਜਿਹੜਾ ਰਾਹੁਲ ਗਾਂਧੀ ਜੀ, ਕੈਪਟਨ ਜੀ, ਇਹ ਸਿਰਫ ਤੇ ਸਿਰਫ ਇਹ ਘੜਿਆਲੀ ਆਂਸੂ ਬਹਾ ਰਹੇ ਆ, ਚਾਹੇ ਕੇਂਦਰ ਹੈ, ਚਾਹੇ ਸਟੇਟ ਹੈ। ਇਹਨਾਂ ਨੇ ਆਪਣੇ ਏਜੰਡੇ ਦੇ ਅੰਦਰ ਹੀ ਕੰਟਰੈਕਟ ਫਾਰਮਿੰਗ ਰੱਖੀ, ਮੰਡੀਆਂ ਦੇ ਐਕਟ ਨੂੰ ਅਮੈਂਡਮੈਂਟ ਕਰਨ ਦੀ ਗੱਲ ਕੀਤੀ, ਈ ਟ੍ਰੇਡਿੰਗ ਦੀ ਗੱਲ ਕੀਤੀ। ਈਵਨ ਸਰਦਾਰ ਮਨਮੋਹਨ ਸਿੰਘ ਜਦੋਂ ਪ੍ਰਾਈਮ ਮਿਨਿਸਟਰ ਸੀ, ਉਦੋਂ ਵੀ ਇਹਨਾਂ ਨੇ ਸੰਸਦ 'ਚ ਵੀ ਚਰਚਾ ਕੀਤੀ। ਸੋ ਐਸੇ ਲੋਕ ਹੁਣ ਇਹ ਟਰੈਕਟਰ ਤੇ ਬਹਿ ਕੇ ਡਰਾਮੇਬਾਜ਼ੀ ਕਰਨਗੇ ਤਾਂ ਉਹਦਾ ਕੋਈ ਆਧਾਰ ਨਹੀਂ। ਹੁਣ ਉਹ ਜ਼ਮਾਨਾ ਚਲਾ ਗਿਆ, ਸੱਚਾਈ ਸਭ ਦੇ ਸਾਹਮਣੇ ਹੈ ਔਰ ਇਹਨਾਂ ਦੇ ਵਰਕਰ ਇਸ ਤਰ੍ਹਾਂ ਦਾ ਜੋ ਪ੍ਰਚਾਰ ਕਰ ਰਹੇ, ਉਹਦਾ ਕੋਈ ਮਤਲਬ ਨਹੀਂ ਹੋਣਾ। ਆਉਣ ਵਾਲੇ ਟਾਈਮ ਨੂੰ ਜਨਤਾ ਇਹ ਕਾਨੂੰਨਾਂ ਦਾ ਫਾਇਦਾ ਉਠਾਏਗੀ ਔਰ ਦੇਸ਼ ਹੀ ਨਹੀਂ, ਕਿਸਾਨ ਵੀ ਤਰੱਕੀ ਕਰਨਗੇ।
ਤੇ ਹੁਣ ਅਸੀਂ ਗੱਲਬਾਤ ਕਰਾਂਗੇ ਪੰਜਾਬ ਸਕੱਤਰ ਕਾਂਗਰਸ ਕਮੇਟੀ ਤੋਂ ਕੁਲਵੰਤ ਸਿੰਘ ਸਿੱਧੂ ਜੀ ਦੇ ਨਾਲ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰਨਾ ਚਾਹਾਂਗੇ ਕਿ ਜਿਹੜੇ ਹੁਣੇ ਕੇਂਦਰ ਸਰਕਾਰ ਦੇ ਵੱਲੋਂ ਆਰਡੀਨੈਂਸ ਪਾਸ ਕੀਤੇ ਗਏ ਸੀਗੇ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਕੀਤੇ ਗਏ, ਧਰਨੇ ਦਿੱਤੇ ਗਏ, ਬਹੁਤ ਜ਼ਿਆਦਾ, ਮਤਲਬ ਹਰ ਤਰਫ ਰੋਸ ਪਾਇਆ ਗਿਆ ਸੀਗਾ। ਤੇ ਹੁਣ ਕਿਸਾਨਾਂ ਦੇ ਸਮਰਥਨ ਦੇ ਵਿੱਚ ਜਿਹੜੇ ਆਪਣੇ ਕਾਂਗਰਸ ਤੋਂ ਰਾਹੁਲ ਗਾਂਧੀ ਜੀ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਹੁਣੇ ਪੰਜਾਬ ਦਾ ਦੌਰਾ ਕੀਤਾ ਹੈ। ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ 'ਚ ਕੁਝ ਨਵਾਂ ਰੰਗ ਦਿਖੇਗਾ?
ਆਰਡੀਨੈਂਸ ਦੀ ਗੱਲ ਕਰੀ ਮੈਡਮ ਤੁਸੀਂ, ਮੈਂ ਇਹ ਕਹਿੰਦਾ ਵੀ ਲੋਕਤੰਤਰ ਦੀ ਹੱਤਿਆ ਕਰਕੇ ਜਿਹੜਾ ਬੀਜੇਪੀ ਸਰਕਾਰ ਨੇ ਜਿਹੜਾ ਖੇਤੀ ਆਰਡੀਨੈਂਸ ਜਿਹੜਾ ਕਾਨੂੰਨ ਪਾਸ ਕੀਤਾ, ਇਸ ਤੋਂ ਮੰਦਭਾਗੀ ਘਟਨਾ ਭਾਰਤ ਦੇ ਇਤਿਹਾਸ ਵਿੱਚ ਕਦੇ ਨਹੀਂ ਹੋਈ। ਉਹ ਕਿਸਾਨਾਂ ਦੇ ਸਮਰਥਨ ਦੇ ਵਿੱਚ, ਜਿਹੜਾ ਦੇਸ਼ ਦਾ ਅੰਨਦਾਤਾ, ਕਿਸਾਨਾਂ ਦੇ ਸਮਰਥਨ ਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਦਾ ਆਉਣਾ, ਮੈਂ ਕਹੂੰਗਾ ਸੋਨੇ ਤੇ ਸੁਹਾਗਾ ਹੋਊਗਾ। ਮੈਂ ਧੰਨਵਾਦ ਦੇਣਾ ਚਾਹੁੰਦਾ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿੱਥੇ ਸਾਰੇ ਭਾਰਤ ਦੇ ਕਿਸਾਨਾਂ ਦੇ ਨਾਲ ਖੜ੍ਹੇ, ਉੱਥੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦੇ ਲਈ ਹਾਅ ਦਾ ਨਾਅਰਾ ਮਾਰਨ ਆਏ। ਮੈਂ ਸਮਝਦਾ ਇਸ ਤੋਂ ਵੱਡੀ ਕੋਈ ਜਿਹੜੀ ਹੈ ਸਾਡੇ ਲਈ ਖੁਸ਼ੀ ਦੀ ਗੱਲ ਨਹੀਂ, ਕਿਉਂਕਿ ਜਦੋਂ ਕੋਈ ਵੱਡਾ ਆਦਮੀ ਇਸ ਮੁੱਦੇ ਦੇ ਵਿੱਚ ਪੈਰ ਰੱਖਦਾ ਤਾਂ ਉਹਦੇ ਵਿੱਚ ਜਿਹੜੀ ਹੈ ਜਿੱਥੇ ਵਰਕਰਾਂ ਦਾ ਹੌਸਲਾ ਬੁਲੰਦ ਹੁੰਦਾ, ਉੱਥੇ ਪੰਜਾਬ ਤੇ ਹਰਿਆਣਾ ਦੇ ਜਿਹੜੇ ਕਿਸਾਨਾਂ ਦਾ ਵੀ ਹੌਸਲਾ ਜਿਹੜਾ ਬੁਲੰਦ ਹੋਇਆ। ਇਹਦੇ ਨਾਲ ਇਹ ਸਾਨੂੰ ਵਿਸ਼ਵਾਸ ਹੋ ਗਿਆ ਵੀ ਅਸੀਂ ਇਸ ਜਿਹੜਾ ਲੋਕਤੰਤਰ ਦੀ ਹੱਤਿਆ ਕਰਕੇ ਜਿਹੜਾ ਕਾਨੂੰਨ ਪਾਸ ਕੀਤਾ, ਉਹਨੂੰ ਰੱਦ ਕਰਾਉਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ।
ਜਿਵੇਂ ਅਸੀਂ ਪਾਰਟੀ ਨੇਤਾਵਾਂ ਅਤੇ ਕਿਸਾਨ ਭਾਈਚਾਰੇ ਦੇ ਨਾਲ ਗੱਲਬਾਤ ਕੀਤੀ, ਕੁੱਲ ਮਿਲਾ ਕੇ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਨੂੰ ਜਦੋਂ ਇਹ ਨਵਾਂ ਖੇਤੀ ਕਾਨੂੰਨ ਮਨਜ਼ੂਰ ਹੀ ਨਹੀਂ ਹੈ, ਤਾਂ ਕੀ ਕਾਰਨ ਹੈ ਕਿ ਮੋਦੀ ਸਰਕਾਰ ਵੱਲੋਂ ਲਿਆਂਦਾ ਇਹ ਨਵਾਂ ਖੇਤੀ ਕਾਨੂੰਨ ਜਬਰੀ ਕਿਸਾਨਾਂ ਦੇ ਉੱਤੇ ਥੋਪਿਆ ਜਾ ਰਿਹਾ ਹੈ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਸ ਨਵੇਂ ਖੇਤੀ ਕਾਨੂੰਨ ਦੇ ਨਾਲ ਕਿਸਾਨਾਂ ਨੂੰ ਫਾਇਦਾ ਪਹੁੰਚਦਾ ਹੈ ਜਾਂ ਫਿਰ ਕਾਰਪੋਰੇਟ ਘਰਾਣਿਆਂ ਨੂੰ। ਬਣੇ ਰਹੋ ਇਸੇ ਤਰ੍ਹਾਂ ਦੀ ਗਰਾਊਂਡ ਰਿਪੋਰਟ ਦੇ ਲਈ। ਗੁਰਪ੍ਰੀਤ ਜਰਖੜ ਦੇ ਨਾਲ ਆਰਤੀ ਦੀ ਰਿਪੋਰਟ, SMZ News.